Dream house channel ਦੇਖ ਰਹੇ ਸਾਰੀ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਦੋਸਤੋ, ਇੱਕ ਵਾਰ ਫਿਰ ਤੋਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਦੇ ਨਾਲ ਹਾਜ਼ਰ ਹੋਏ ਹਾਂ ਤੇ ਅੱਜ ਤੁਹਾਡੇ ਲਈ ਜਗਰਾਉਂ ਸ਼ਹਿਰ ਦੇ ਵਿੱਚ ਇੱਕ ਬਜਟ ਹਾਊਸ ਲੈ ਕੇ ਆਏ ਹਾਂ, ਜਿਹਦਾ ਰੇਟ ਬਿਲਕੁਲ ਜਾਇਜ਼ ਹੈ ਤੇ ਮਕਾਨ ਪੂਰਾ ਰੈਡੀ ਹੋਇਆ ਹੋਇਆ ਵਾ। ਪਿੱਛੇ ਤੁਸੀਂ ਇੱਕ ਵਾਰ ਮਕਾਨ ਚੈੱਕ ਕਰ ਸਕਦੇ ਹੋ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਇੱਕ ਵਾਰ ਲੁੱਕ ਦਿਖਾ ਦਿਓ ਨਾ ਮਕਾਨ ਦੀ ਬਾਹਰੋਂ, ਵੀ ਕੁਛ ਇਸ ਤਰ੍ਹਾਂ ਦਾ ਲੱਗਦਾ ਵਾ। ਤੇ ਪੂਰਾ ਮਕਾਨ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ ਤੇ ਜਿਹੜਾ ਮਕਾਨ ਦਾ ਪ੍ਰਾਈਸ ਆ, ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਕਿਤੇ ਦੱਸਾਂਗੇ, ਤਾਂ ਇਸ ਕਾਰਨ ਵੀਡੀਓ ਦੇ ਅਖੀਰ ਤੱਕ ਜ਼ਰੂਰ ਬਣੇ ਰਹੋ। ਤੇ ਜਿਹੜਾ ਵੀਰ ਆਪਣੇ ਚੈਨਲ ਉੱਤੇ ਪਹਿਲੀ ਵਾਰੀ ਆ ਰਿਹਾ ਹੋਵੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦੀ ਬੈਲ ਵਾਲੀ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਕਿ ਆਉਣ ਵਾਲੀ ਕਿਸੇ ਵੀਡੀਓ ਦੀ ਨੋਟੀਫਿਕੇਸ਼ਨ ਤੁਸੀਂ ਮਿਸ ਨਾ ਕਰੋ। ਤੇ ਆਓ ਜੀ, ਹੁਣ ਚੱਲਦੇ ਹਾਂ ਮਕਾਨ ਦੇ ਅੰਦਰ ਤੇ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਮਕਾਨ, ਤੇ ਬਾਕੀ ਦੀ ਗੱਲਬਾਤ ਆਪਾਂ ਅੰਦਰ ਹੀ ਕਰਦੇ ਹਾਂ ਜੀ। ਤਾਂ ਆਪਣੇ ਪਹਿਲਾਂ ਕੁਝ ਇਸ ਤਰ੍ਹਾਂ ਦੇ ਡੋਰ ਨੇ, ਦੇਖ ਸਕਦੇ ਹੋ ਸਟਾਰਟਿੰਗ ਤੇ ਹਨਾ। ਤੇ ਆਹ ਕੁਝ ਆਪਣੀ ਇਸ ਤਰ੍ਹਾਂ ਦੀ ਅੰਦਰ ਐਂਟਰੀ ਆ, ਮਤਲਬ ਕਿ ਇੱਥੇ ਆਪਾਂ ਹਨਾ ਗੱਡੀ ਛੋਟੀ ਪਾਰਕ ਕਰ ਸਕਦੇ ਹਾਂ ਜਿਹੜੀ ਆਪਣੇ ਘਰ ਦੇ ਅੰਦਰ, ਜਿਵੇਂ ਆਪਾਂ ਕਹਿ ਦਈਏ ਨਾ ਕੋਈ ਆਲਟੋ ਵਗੈਰਾ, ਉੱਦਾਂ ਦੀ ਗੱਡੀ ਆਪਣੀ ਇੱਥੇ ਆਰਾਮ ਨਾਲ ਪਾਰਕ ਹੋ ਜਾਣੀ ਆ। ਤੇ ਕੁਝ ਇਸ ਤਰ੍ਹਾਂ ਦਾ ਇੰਟਰਫੇਸ ਅੰਦਰ, ਉੱਪਰ ਵੀ ਦਿਖਾ ਦਿਓ ਛੱਤ ਤੇ, ਮਤਲਬ ਪ੍ਰੋਪਰ ਵਰਕ ਹੋਇਆ ਹੋਇਆ, ਆਪਾਂ ਨੂੰ ਪੂਰਾ ਰੈਡੀ ਕੀਤਾ ਕਰਾਇਆ ਘਰ ਮਿਲਣਾ ਵਾ, ਠੀਕ ਹੈ ਜੀ। ਤੇ ਆ ਜਾਓ ਜੀ ਇੱਧਰਲੀ ਸਾਈਡ ਨੂੰ, ਆਹ ਆਪਣੇ ਘਰ ਦੇ ਵਿੱਚ ਮੇਨ ਐਂਟਰੀ ਹੋ ਗਈ ਹੈ, ਠੀਕ ਹੈ ਜੀ। ਕੁਝ ਇਸ ਤਰ੍ਹਾਂ ਦੇ ਡੋਰ ਲੱਗੇ ਨੇ, ਆਹ ਦਿਖਾ ਦਿਓ, ਮਤਲਬ ਐਨ ਪੂਰਾ ਵਧੀਆ ਪ੍ਰੋਪਰ ਵਰਕ ਹੋਇਆ ਹੋਇਆ ਵਾ। ਆਪਾਂ ਕਹਿ ਦਈਏ ਉਹ ਕੰਮ ਨੀਗਾ ਵੀ ਹਾਂ ਵੀ ਪੈਸੇ ਵੀ ਲਾਉਣੇ ਆ ਤੇ ਆਪਾਂ ਨੂੰ ਨਾ ਘਰ ਵੀ ਨੀ ਵਧੀਆ ਮਿਲਣਾ। ਇਸ ਤਰ੍ਹਾਂ ਦੇ ਡੋਰ ਨੇ ਦੇਖੋ, ਪੂਰੇ ਘੈਂਟ ਲੱਗ ਰਹੇ ਨੇ ਹਨਾ। ਤੇ ਇੱਧਰਲੀ ਸਾਈਡ ਆ ਜਿਹੜੀ ਆਪਣੀ, ਤੇ ਇੱਕ ਵਾਰ ਆ ਥੱਲੇ ਟਾਈਲ ਤੇ ਵੀ ਨਿਗਾਹ ਮਰਵਾ ਦਿਓ। ਟਾਈਲ ਦੇਖੋ ਪੂਰੀ ਹਨਾ ਆਪਣੀ, ਮਤਲਬ ਵਧੀਆ ਜਿਹੜੀ ਆਪਾਂ ਕਹਿ ਦਈਏ ਨਾ ਸ਼ੇਡ ਵਾਲੀ, ਉਹ ਆਪਣੀ ਇੱਧਰ। ਤੇ ਉੱਪਰ ਵੀ ਦਿਖਾ ਦਿਓ, ਉੱਪਰ ਹਨਾ ਆਪਣਾ ਜਿਹੜਾ ਆਪਾਂ ਕਹਿ ਦਈਏ ਪੂਰਾ ਘੈਂਟ ਵਰਕ ਹੋਇਆ ਹੋਇਆ। ਤੇ ਇੱਧਰਲੀ ਸਾਈਡ ਆਪਣੀ ਹਨਾ ਗਲੀ ਦੇ ਵਿੱਚ ਇੱਕ ਵਿੰਡੋ ਆ, ਜਿਹਦੇ ਤੋਂ ਆਪਾਂ ਨੂੰ ਬਾਹਰਲਾ ਵੀ ਹੁੰਦਾ ਵਾ ਹਨਾ। ਆਪਾਂ ਮਤਲਬ ਕਿ ਜਿਵੇਂ ਕਿ ਘਰ ਦੇ ਅੰਦਰ ਆਪਣੀ ਛੋਟੀ ਗੱਡੀ ਪਾਰਕ ਹੋਣੀ ਆ, ਜਿਵੇਂ ਹਨਾ ਕੋਈ ਦੂਜੀ ਗੱਡੀ ਆਪਾਂ ਉਹ ਬਾਹਰ ਪਾਰਕ ਕਰਨੀ ਹੈ, ਤਾਂ ਆਪਾਂ ਨੂੰ ਵਿੰਡੋ 'ਚ ਉਹਦਾ ਵਿਊ ਆਉਂਦਾ ਰਹੂਗਾ। ਇੱਧਰਲੀ ਸਾਈਡ ਆਪਣਾ ਹਨਾ ਆਹ ਆਪਣਾ ਹੋ ਗਿਆ ਲਿਵਿੰਗ ਏਰੀਆ, ਜਿਹਨੂੰ ਆਪਾਂ ਕਹਿ ਦਈਏ, ਮਤਲਬ ਕਿ ਜੇ ਆਪਾਂ ਇੱਥੇ ਸੋਫੇ ਸੂਫੇ ਲਾ ਕੇ ਗੈਸਟ ਨੂੰ ਬਹਾ ਸਕਦੇ ਹਾਂ ਤੇ ਆਪਦਾ ਟੀਵੀ ਟੂਵੀ ਇੱਥੇ ਐਂ ਕਰਕੇ ਹਨਾ ਇੱਥੇ ਕਿਸੇ ਵਾਲ ਤੇ ਆਪਾਂ ਟੀਵੀ ਟੂਵੀ ਦੇਖ ਸਕਦੇ ਹਾਂ, ਠੀਕ ਹੈ। ਤੇ ਇਹ ਇੱਦਾਂ ਦਾ ਏਰੀਆ ਹੋ ਗਿਆ। ਇਹਦੇ ਨਾਲ ਹੀ ਆਪਣਾ ਇੱਧਰ ਵਾਸ਼ਰੂਮ ਆ, ਵਾਸ਼ਰੂਮ ਵੀ ਦਿਖਾ ਦਿਓ ਜੀ ਅੰਦਰੋਂ। ਵਾਸ਼ਰੂਮ ਵੀ ਦੇਖ ਲਓ ਨਾ, ਪੂਰਾ ਐਨ ਰੈਡੀ ਹੋਇਆ ਹੋਇਆ, ਸਾਈਡਾਂ ਤੇ ਹਨਾ ਆਪਣੀ ਜਿਹੜੀ ਟਾਈਲ ਲੱਗੀ ਹੋਈ ਆ, ਇੱਧਰ ਆਪਣਾ ਟਾਵਲ ਟੰਗਣ ਨੂੰ, ਆਹ ਆਪਣਾ ਸ਼ਾਵਰ, ਇੱਧਰ ਹਨਾ ਆਪਣਾ ਸਮਾਨ ਵਗੈਰਾ ਰੱਖਣ ਨੂੰ ਟੈਪਸ ਪ੍ਰੋਪਰ, ਸਾਰਾ ਕੁਝ ਦੇਖ ਲਓ ਨਵਾਂ ਵਾ। ਮਤਲਬ ਕਿ ਇਹ ਆਪਾਂ ਨੂੰ ਉਵੇਂ ਨਹੀਂ ਵੀ ਆਪਾਂ ਤੁਹਾਨੂੰ ਪੁਰਾਣੀ ਕੋਠੀ ਸੇਲ ਕਰਨੀ ਆ, ਬਿਲਕੁਲ ਨਵੀਂ ਤਿਆਰ ਹੋਈ ਹੈ ਨਾ ਤਾਜ਼ੀ ਕੋਠੀ ਆਪਾਂ ਤੁਹਾਨੂੰ ਸੇਲ ਕਰਨੀ ਆ। ਤੇ ਆਪਣਾ ਹਨਾ ਆਪਾਂ ਕਹਿ ਦਈਏ ਕੰਬਾਈਨ ਵਾਸ਼ਰੂਮ ਆ, ਕਿਉਂਕਿ ਇਸ ਦੇ ਨਾਲ ਹੀ ਹਨਾ ਆਪਣਾ ਰੂਮ ਵੀ ਅਟੈਚ ਆ। ਤੇ ਰੂਮ ਵੀ ਪੂਰਾ ਮੈਂ ਕਹਿੰਦਾ ਇੱਕ ਵਾਰ ਕੈਮਰੇ ਤੇ ਦਿਖਾ ਦਿਓ ਹਨਾ, ਮਤਲਬ ਪ੍ਰੋਪਰ ਕੱਲੀ ਕੱਲੀ ਚੀਜ਼ ਰੈਡੀ ਹੋਈ ਹੋਈ ਯਾਰ। ਘਰ 'ਚ ਆਪਾਂ ਕੋਈ ਉਹ ਨਹੀਂ ਕਹਿ ਸਕਦੇ ਵੀ ਨੁਕਸ ਆ। ਆਹ ਦੇਖ ਲਓ ਇੱਧਰ ਆਪਣਾ ਜਿਹੜਾ ਵਾਲਪੇਪਰ ਆ, ਇਹ ਵੀ ਪੂਰਾ ਐਨ ਨਾ ਕਹਿ ਦਈਏ ਨਾ ਸਿਰਾ ਕੰਮ ਹੋਇਆ ਹੋਇਆ ਕੋਠੀ 'ਚ, ਉਹ ਵਾਲੀ ਚੀਜ਼ ਆ। ਪ੍ਰੋਪਰ ਲਾਈਟਸ ਵਗੈਰਾ ਨੇ, ਸਾਰਾ ਕੁਝ ਹੈ ਨਾ ਪੂਰਾ ਰੈਡੀ ਮਿਲਣਾ ਆਪਾਂ ਨੂੰ। ਤੇ ਇੱਧਰ ਆਪਣੇ ਆਹ ਡੋਰ ਨੇ, ਠੀਕ ਹੈ ਜੀ, ਇਹ 'ਚ ਵੀ ਆਪਣੇ ਆਹ ਗੋਲਡ ਫਿਨਿਸ਼ ਆ ਤੇ ਲੌਕ ਵਗੈਰਾ ਸਾਰੇ ਪ੍ਰੋਪਰ ਨੇ, ਸਾਰਾ ਕੁਝ ਹੋਇਆ ਹੋਇਆ ਤਿਆਰ। ਤੇ ਮੈਂ ਤੁਹਾਨੂੰ ਦੱਸ ਰਿਹਾ ਸੀ ਨਾ, ਇਹ ਨਵੀਂ ਕੋਠੀ ਤਿਆਰ ਕੀਤੀ ਹੈ ਇਹਨਾਂ ਨੇ, ਹਜੇ ਥੋੜੇ ਦਿਨ ਹੀ ਹੋਏ ਇਹਦੀ ਕੰਸਟਰਕਸ਼ਨ ਖਤਮ ਹੋਈ ਨੂੰ, ਮਤਲਬ 15 ਕੁ ਦਿਨ ਹੀ ਹੋਏ ਨੇ। ਇੱਧਰਲੀ ਸਾਈਡ ਵੀ ਆਪਣਾ ਇੱਕ ਆਹ ਦੇਖ ਲਓ, ਇੱਧਰ ਆਪਣਾ ਵਾਸ਼ ਬੇਸਿਨ ਮਿਲ ਰਿਹਾ ਆਪਾਂ ਨੂੰ ਤੇ ਆਹ ਮਿਰਰ ਵਗੈਰਾ ਵਾ।
ਤੇ ਇਹ ਤੁਹਾਨੂੰ ਨਾਲ ਹੀ ਮਿਲਣਾ ਸਾਰਾ ਕੁਝ ਜੀ। ਤੇ ਆ ਜਾਓ ਜੀ ਇੱਧਰਲੀ ਸਾਈਡ। ਤੇ ਐਂਟਰੈਂਸ ਤੋਂ ਇੱਧਰਲੀ ਸਾਈਡ ਆਪਣਾ ਹਨਾ, ਰਾਈਟ ਸਾਈਡ ਆਪਾਂ ਕਹੀਏ ਆਪਣਾ ਓਪਨ ਕਿਚਨ ਹੈ ਜੀ। ਤੇ ਕਿਚਨ ਤੋਂ ਇੱਥੋਂ ਬਾਹਰ ਦਾ ਵਿਊ ਹੁੰਦਾ ਆਹ ਵਿੰਡੋ ਚੋਂ। ਤੇ ਆਹ ਦੇਖ ਲਓ, ਕਿਚਨ ਵੀ ਹਨਾ ਆਪਣਾ ਪ੍ਰੋਪਰ ਬਣਿਆ ਹੋਇਆ, ਇੱਥੇ ਟਾਈਲਸ ਵਗੈਰਾ ਸਾਰੀਆਂ ਲੱਗੀਆਂ ਹੋਈਆਂ ਨੇ, ਡਰਾਅਰਸ ਵਗੈਰਾ ਸਾਰੇ ਨੇ ਇੱਥੇ ਲੱਗੇ ਹੋਏ। ਤੇ ਇਹ ਵੀ ਤੁਸੀਂ ਚੈੱਕ ਕਰ ਸਕਦੇ ਆ, ਦੇਖ ਲਓ ਪੂਰੇ ਹਨਾ ਆਪਣਾ ਸਮਾਨ ਵਗੈਰਾ ਰੱਖਣ ਲਈ ਸਾਰਾ ਕੁਝ ਵਰਕਿੰਗ ਆ, ਕਿਉਂਕਿ ਇਹ ਨਵਾਂ ਹੀ ਬਣਿਆ ਹੋਇਆ ਨਾ ਆਪਣਾ, ਉਹ ਕੰਮ ਨੀ ਮਤਲਬ ਕਿ ਵੀ ਇਹ 'ਚ ਆਪਾਂ ਕਹਿ ਦਈਏ ਵੀ ਆਪਾਂ ਨੂੰ ਹਨਾ ਚੀਜ਼ਾਂ ਵਧੀਆ ਨਹੀਂ ਮਿਲਣੀਆਂ। ਸਾਰਾ ਕੁਝ ਦੇਖ ਲਓ, ਮਤਲਬ ਕਿ ਜਿਹੜਾ ਵੀ ਬੰਦਾ ਆਊਗਾ ਹਨਾ, ਕੋਠੀ ਉਹਨੂੰ ਦੇਖਦੇ ਸਾਰ ਵੀ ਪਸੰਦ ਆਊਗੀ, ਉਹ ਚੀਜ਼ ਆ ਇਹ। ਤੇ ਇੱਧਰਲੀ ਸਾਈਡ ਹੀ ਆਪਣਾ ਜਿਹੜਾ ਆਪਾਂ ਕਹਿ ਦਈਏ ਥੱਲੜਲੇ ਹਨਾ, ਇਹ ਮੈਂ ਤੁਹਾਨੂੰ ਦੱਸਦਾ, ਇਹ ਡਬਲ ਸਟੋਰੀ ਆ। ਇਹ ਆਹ ਆਪਣਾ ਥੱਲੜਲਾ ਪੋਰਸ਼ਨ ਦਿਖਾ ਰਿਹਾ ਜੀ। ਤੇ ਆਹ ਵਾਲਾ ਰੂਮ ਵੀ ਚੈੱਕ ਕਰ ਲਓ, ਤੇ ਇਹ ਵੀ ਪੂਰਾ ਵਧੀਆ ਬਣਿਆ ਹੋਇਆ ਵਾ, ਠੀਕ ਆ। ਤੇ ਇਹਦੇ ਵਾਲਪੇਪਰ ਯਾਰ ਬਾਹਲੇ ਘੈਂਟ ਲਾਏ ਹੋਏ ਇਹਨਾਂ ਨੇ, ਆਹ ਦੇਖੋ, ਮਤਲਬ ਕਿ ਹਨਾ ਸਿਰਾ ਗੱਲਬਾਤ ਆ ਨਾ ਆਪਾਂ ਉਹ ਕਹਿ ਦਈਏ। ਤੇ ਇੱਧਰਲੀ ਸਾਈਡ ਆਪਣਾ ਹਨਾ ਇਹਦਾ ਥੋੜਾ ਜਿਹਾ ਜਦੋਂ ਆਪਾਂ ਰੂਮ ਤੋਂ ਆਉਂਦੇ ਆ ਜਾਓ, ਆਹ ਆਪਣਾ ਵੈਂਟੀਲੇਸ਼ਨ ਏਰੀਆ ਵਾ, ਦਿਖਾ ਦੂੰ ਮਾੜਾ ਕੈਮਰੇ 'ਚ। ਤੇ ਇੱਧਰਲੀ ਸਾਈਡ ਆਪਣਾ ਵਾਸ਼ਰੂਮ ਆ, ਵਾਸ਼ਰੂਮ ਵੀ ਤੁਸੀਂ ਦੇਖ ਸਕਦੇ ਹੋ ਨਾ, ਮਤਲਬ ਕਿ ਪੂਰਾ ਮਾਡਰਨ ਘਰ ਆ ਨਾ ਆਪਾਂ ਉਹ ਕਹਿ ਦਈਏ। ਆਹ ਪਤਾ ਨੀ ਕੀ ਜੁਗਾੜਮੈਂਟ ਹੈ, ਮੈਨੂੰ ਤਾਂ ਆਪ ਨੀ ਪਤਾ, ਦੱਸਿਓ ਜਿਹਨੂੰ ਕਮੈਂਟ 'ਚ ਹਨਾ ਪਤਾ ਹੋਊ ਵੀ ਕੀ ਚੀਜ਼ ਆ ਇਹ। ਸਾਰਾ ਕੁਝ ਦੇਖ ਲਓ, ਅਜੇ ਲਿਫਾਫੇ ਵੀ ਨਹੀਂ ਉਤਰੇ, ਮਤਲਬ ਜਮਾਂ ਨਵਾਂ ਸਮਾਨ ਲੱਗਿਆ ਹੋਇਆ ਵਾ, ਕੋਠੀ ਬਿਲਕੁਲ ਨਵੀਂ ਰੈਡੀ ਹੋਈ ਪਈ ਆ, ਸਾਰੀਆਂ ਚੀਜ਼ਾਂ ਦਿਖਾ ਦਿਓ ਆਪਣੇ ਸ਼ਾਵਰ ਵਗੈਰਾ। ਤੇ ਆ ਜਾਓ ਜੀ ਹੁਣ ਇੱਧਰਲੀ ਸਾਈਡ ਨੂੰ। ਤੇ ਅੱਜ ਹੁਣ ਤੁਹਾਨੂੰ ਉੱਪਰਲੇ ਫਲੋਰ ਤੇ ਲੈ ਕੇ ਚੱਲਦੇ ਆ। ਆਹ ਆਪਣਾ ਇਹ ਥੱਲੜਲਾ ਫਲੋਰ ਸੀਗਾ, ਹਜੇ ਹੋਰ ਵੀ ਬਹੁਤ ਕੁਝ ਦਿਖਾਉਣਾ, ਉੱਪਰ ਆ ਜਾਓ। ਤੇ ਆਹ ਆਪਣੀਆਂ ਸਟਾਰਟਿੰਗ ਤੇ ਸਟੇਅਰਸ ਜਾ ਰਹੀਆਂ ਨੇ ਉੱਪਰ ਨੂੰ, ਠੀਕ ਹੈ ਜੀ। ਇਹ 'ਤੇ ਵੀ ਦੇਖ ਲਓ ਗਲਾਸ ਦਾ ਵਰਕ ਵੀ ਹੋਇਆ ਹੋਇਆ, ਨਾਲ ਆਪਣਾ ਜਿਹੜਾ ਆਪਾਂ ਕਹੀਏ ਸਟੀਲ ਦਾ ਵਰਕ ਵੀ ਹੋਇਆ ਹੋਇਆ, ਠੀਕ ਆ ਪ੍ਰੋਪਰ। ਤੇ ਇੱਧਰਲੀ ਸਾਈਡ ਨੂੰ ਆਪਣਾ ਜਿਹੜਾ ਆਪਣਾ ਉਹ ਆ ਉਰਲਾ ਪੋਰਸ਼ਨ ਆ, ਉਹ ਸਟਾਰਟ ਹੁੰਦਾ ਜੀ। ਪਹਿਲਾਂ ਕੁਛ ਇਸ ਤਰ੍ਹਾਂ ਦਾ ਆਪਣਾ ਵਰਕਿੰਗ ਏਰੀਆ ਵਾ, ਠੀਕ ਹੈ। ਤੇ ਆਹ ਆਪਣਾ ਜੀ ਪਹਿਲਾਂ ਫਰੰਟ ਤੇ ਕਿਚਨ ਆ, ਜਿਹੜਾ ਆਪਾਂ ਕਹਿ ਲਈਏ ਉੱਪਰਲੇ ਪੋਰਸ਼ਨ ਦਾ, ਠੀਕ ਹੈ ਜੀ। ਇੱਥੇ ਸ਼ੈਲਫਾਂ ਵਗੈਰਾ ਦੇਖ ਲਓ ਪਈਆਂ ਹੋਈਆਂ ਨੇ, ਸਿੰਕ ਵਗੈਰਾ ਲੱਗੇ ਹੋਏ ਨੇ, ਟਾਈਲ ਵਗੈਰਾ ਮਤਲਬ ਇਹ ਵੀ ਲੱਗੀ ਹੋਈ ਪ੍ਰੋਪਰ। ਤੇ ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ, ਮਤਲਬ ਕਿ ਇੱਥੇ ਵੀ ਨਾ ਆਪਣੇ ਉੱਪਰ ਵੀ ਟਾਈਲ ਵਗੈਰਾ ਸਾਰੇ ਕਿਤੇ ਲੱਗੀ ਹੋਈ ਆ। ਤੇ ਇੱਧਰਲੀ ਸਾਈਡ ਆਪਾਂ ਗੱਲ ਕਰੀਏ ਨਾ, ਆਹ ਵਾਲਾ ਵਾਲਪੇਪਰ ਵੀ ਦਿਖਾ ਦਿਓ ਤੇ ਉੱਪਰ ਵੀ ਦਿਖਾ ਦਿਓ ਡਿਜ਼ਾਈਨ ਵਗੈਰਾ ਜਿਹੜੇ ਆਪਣੇ ਛੱਤ ਤੇ ਨੇ, ਐਨ ਪੂਰਾ ਘੈਂਟ ਕੰਮ ਹੋਇਆ ਹੋਇਆ ਵਾ। ਤੇ ਇੱਧਰਲੀ ਸਾਈਡ ਹੀ ਆਪਣਾ ਪਹਿਲਾ ਬੈਡਰੂਮ ਆ ਜਿਹੜਾ ਉੱਪਰਲੀ ਸਾਈਡ ਆ, ਇਹਦੇ ਵੀ ਦੇਖੋ ਹਨਾ ਵੈਂਟੀਲੇਸ਼ਨ ਤੇ ਨੈਚੁਰਲ ਲਾਈਟ ਯਾਰ ਬਿਲਕੁਲ ਕਮੀ ਨਹੀਂ ਗੀ। ਇੱਥੇ ਵੀ ਦੇਖੋ ਵਿੰਡੋਜ਼ ਕਿੰਨੀਆਂ ਨੇ, ਥੱਲੇ ਵੀ ਹਨਾ ਜਿੰਨੇ ਵੀ ਰੂਮਸ ਨੇ, ਮਤਲਬ ਪ੍ਰੋਪਰ ਰਹਿਣ ਲਈ ਘਰ ਬਣਾਇਆ ਗਿਆ। ਉਹ ਚੀਜ਼ ਹੈਗਾ ਵੀ ਜਿਹੜੇ ਹਨਾ ਆਪਣੇ ਹੁੰਦੇ ਆ ਨਾ ਵੀ ਉਹ ਡੀਲਰ ਹੁੰਦੇ ਨੇ ਵੀ ਰੈਡੀ ਕਰਕੇ ਹਨਾ ਵੇਚਦੇ ਨੇ, ਉਹ ਵਾਲੀ ਚੀਜ਼ ਨਹੀਂ, ਬੰਦੇ ਨੇ ਆਪਦੇ ਰਹਿਣ ਲਈ ਘਰ ਬਣਾਇਆ ਸੀਗਾ ਤੇ ਉਹ ਵੇਚਣ ਲੱਗੇ ਨੇ। ਤੇ ਇਹਦੀ ਵੀ ਛੱਤ ਤੇ ਮੈਂ ਕਹਿੰਦਾ ਇੱਕ ਵਾਰ ਦਿਖਾ ਦਿੰਦਾ, ਉੱਪਰ ਨਿਗਾਹ ਮਰਾ ਦਿਓ, ਮਤਲਬ ਪ੍ਰੋਪਰ ਵਰਕ ਹੋਈ ਹੋਈ, ਉਹ ਕੰਮ ਨੀਗਾ ਵੀ ਆਪਾਂ ਨੂੰ ਲਾਂਭੇ ਵਾਲਾ ਕੰਮ ਨਹੀਂ ਮਿਲਣਾ, ਠੀਕ ਹੈ। ਐਨ ਮਤਲਬ ਕਿ ਇਹ ਮੈਂ ਉਹ ਲੋਕਾਂ ਨੂੰ ਸੁਜੈਸਟ ਕਰੂੰਗਾ ਜਿਨ੍ਹਾਂ ਨੇ ਪਕਾਈ ਨਹੀਂ ਕਰਨੀ ਹੈ ਨਾ ਤੇ ਘਰ ਲੈਣਾ ਵਾ, ਜਿਨ੍ਹਾਂ ਦਾ ਮਨ ਆ, ਸਿੱਧਵਾਂ ਬੇਟ ਰੋਡ ਤੇ ਹੈ ਨਾ ਇਹ ਘਰ ਆ। ਬਾਕੀ ਤੁਹਾਨੂੰ ਐਗਜ਼ੈਕਟ ਲੋਕੇਸ਼ਨ ਪ੍ਰੋਪਰ ਬਾਅਦ ਚ ਦੱਸਦਾ ਮੈਂ, ਪਹਿਲਾਂ ਆਪਾਂ ਆਹ ਵਾਲਾ ਰੂਮ ਵੀ ਦਿਖਾ ਦਈਏ। ਇਹਦੇ ਵੀ ਦੇਖੋ ਨਾ ਇੱਧਰਲੀ ਸਾਈਡ ਆ ਵਾਲਪੇਪਰ, ਇਹ ਵੀ ਪੂਰਾ ਸਿਰਾ ਵਾ ਹਨਾ। ਤੇ ਇੱਧਰਲੀ ਸਾਈਡ ਵੀ ਆਪਣੇ ਵਿੰਡੋਜ਼ ਜਿਵੇਂ ਉਹ ਵਾਲੇ ਰੂਮ 'ਚ ਸੇਮ ਉਵੇਂ ਦੀ ਵਿੰਡੋ ਇੱਧਰ ਆ। ਨੈਚੁਰਲ ਲਾਈਟ ਆ ਦੇਖ ਲਓ ਪ੍ਰੋਪਰ ਆਉਂਦੀ ਆ, ਮਤਲਬ ਹਨਾ ਹਵਾ ਵਗੈਰਾ ਕ੍ਰੋਸ ਪ੍ਰੋਪਰ ਆਉਂਦੀ ਆ, ਵੈਂਟੀਲੇਸ਼ਨ ਨੂੰ ਪੂਰੀ ਜਗ੍ਹਾ ਵਾ ਆਪਣੀ। ਇੱਧਰਲੀ ਸਾਈਡ ਆਪਣਾ ਇਹਦਾ ਵਾਸ਼ਰੂਮ ਆ ਗਿਆ, ਠੀਕ ਹੈ।
ਆਹ ਦੇਖ ਲਓ ਵਾਸ਼ਰੂਮ, ਇਹ ਵੀ ਪੂਰਾ ਰੈਡੀ ਹੋਇਆ। ਮੈਂ ਕਹੂੰਗਾ ਕੈਮਰਾਮੈਨ ਨੂੰ ਕਿ ਸਾਰਾ ਦਿਖਾ ਦਿਓ ਇੱਕ ਵਾਰ ਪ੍ਰੋਪਰ। ਤੇ ਇਹ ਵੀ ਪੂਰਾ ਰੈਡੀ ਹੋਇਆ ਵਾ, ਇਹਨਾਂ ਟਾਇਲ ਵਗੈਰਾ ਪ੍ਰੋਪਰ ਲੱਗੀਆਂ ਹੋਈਆਂ ਨੇ, ਇਹਦੇ ਵਿੱਚ ਸਾਰਾ ਸਮਾਨ ਲੱਗਿਆ ਹੋਇਆ ਜੀ। ਤੇ ਆ ਜਾਓ ਜੀ ਇੱਧਰਲੀ ਸਾਈਡ ਨੂੰ। ਤੇ ਇੱਥੋਂ ਨਾ ਆਹ ਵਾਲਾ ਆਪਣਾ ਵਿਊ ਖਤਮ ਹੋ ਜਾਂਦਾ। ਆਹ ਆਪਣਾ ਥੱਲੇ ਜਿਹੜਾ ਹਨਾ ਆਪਾਂ ਤੁਹਾਨੂੰ ਦਿਖਾਇਆ ਸੀਗਾ ਵੈਂਟੀਲੇਸ਼ਨ ਏਰੀਆ ਲਈ, ਆਹ ਪਾਰਟੀਸ਼ਨ ਇਹਨਾਂ ਨੇ ਛੱਡਿਆ ਹੋਇਆ ਵਾ। ਤੇ ਉੱਪਰੋਂ ਕੁਛ ਇਸ ਤਰ੍ਹਾਂ ਦਾ ਵਿਊ ਹੁੰਦਾ ਬਈ। ਆਹ ਦਿਖਾ ਦਿਓ ਮਾੜਾ ਜਿਹਾ ਆਸ-ਪਾਸ ਵੀ। ਤੇ ਇੱਧਰਲੀ ਲੋਕੇਸ਼ਨ ਤੁਸੀਂ ਚੈੱਕ ਕਰ ਲਈ, ਹੁਣ ਤੁਹਾਨੂੰ ਬਾਲਕਨੀ ਏਰੀਆ ਵੀ ਦਿਖਾਉਂਦੇ ਆ ਫਰੰਟ ਵਾਲਾ। ਫਰੰਟ ਤੋਂ ਵੀ ਕਿੱਦਾਂ ਦਾ ਵਿਊ ਹੁੰਦਾ, ਉਹ ਵੀ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਆ। ਜੋ ਆਹ ਆਪਣਾ ਹਨਾ ਫਰੰਟ ਤੇ ਇੱਧਰ ਬਾਲਕਨੀ ਏਰੀਆ ਵਾ। ਆ ਜਾਓ ਜੀ, ਆਹ ਚੈੱਕ ਕਰ ਸਕਦੇ ਹੋ, ਬਾਲਕਨੀ ਏਰੀਆ ਵਾ ਜਿਹਨੂੰ ਆਪਾਂ ਕਹਿ ਦਈਏ ਮਤਲਬ। ਤੇ ਇੱਥੋਂ ਵੀ ਦੇਖ ਸਕਦੇ ਹੋ ਨਾ, ਉਹ ਤੱਕ ਆਪਣਾ ਜਿੰਨੇ ਮਤਲਬ ਉਹ ਆ, ਜਿੰਨਾ ਆਪਣਾ ਘਰ ਬਣਿਆ ਹੋਇਆ, ਉਹ ਪ੍ਰੋਪਰ ਬਾਲਕਨੀ ਆ ਮੂਹਰੇ ਫਰੰਟ 'ਚ। ਤੇ ਇਹਦੇ ਵੀ ਹਨਾ ਆਹ ਦੇਖ ਲਓ ਮਿਰਰ ਵਗੈਰਾ ਪ੍ਰੋਪਰ ਸ਼ੀਸ਼ਾ ਜਿਹੜਾ ਆਪਾਂ ਕਹਿ ਦਈਏ ਹਨਾ ਉਹ ਲੱਗਿਆ ਹੋਇਆ ਵਾ। ਤੇ ਫਰੰਟ ਤੋਂ ਵੀ ਹਨਾ ਇੱਦਾਂ ਦਾ ਕੁਛ ਵਿਊ ਆ। ਤੇ ਆਹ ਗਲੀ ਵੀ ਚੈੱਕ ਕਰਾ ਦਿਓ ਇੱਕ ਵਾਰ, ਗਲੀ ਵੀ ਹਨਾ ਪੂਰੀ ਖੁੱਲ੍ਹੀ ਆ ਤੇ ਮਤਲਬ ਇਹ 'ਚ ਗੱਡੀਆਂ ਜਿੰਨੀਆਂ ਮਰਜ਼ੀ ਪਾਰਕ ਕਰੀ ਜਾਓ। ਜਮਾਂ ਲਾਸਟ ਤੇ ਆਪਣਾ ਘਰ ਆ ਇਹ ਵਾਲਾ। ਤੇ ਅੱਜ ਵੀ ਬਾਕੀ ਦੀ ਗੱਲਬਾਤ ਆਪਾਂ ਇੱਧਰਲੀ ਸਾਈਡ ਕਰਦੇ ਹਾਂ। ਤੇ ਜੇ ਆਪਾਂ ਏਰੀਆ ਦੀ ਗੱਲ ਕਰੀਏ ਹਨਾ ਜੀ, ਇਹ ਏਰੀਆ ਕਿਹੜਾ ਵਾ? ਇਹ ਆਪਣਾ ਹੈਗਾ ਜੀ ਸੱਧਵਾਂ ਬੇਟ ਰੋਡ ਤੇ ਜਗਰਾਉਂ ਦੇ ਵਿੱਚ, ਜਗਰਾਉਂ ਸ਼ਹਿਰ ਦੇ ਵਿੱਚ ਸੱਧਵਾਂ ਬੇਟ ਰੋਡ ਤੇ ਮਕਾਨ ਬਣਿਆ ਹੋਇਆ ਵਾ। ਓਮ ਜੀ ਸਿਨੇਮਾ ਵਾ, ਉਹਦੇ ਨਾਲ ਇੱਕ ਗਲੀ ਮੁੜਦੀ ਆ ਉਦੋਂ ਥੋੜ੍ਹਾ ਪਹਿਲਾਂ, ਤੇ ਉੱਥੇ ਬਣਿਆ ਹੋਇਆ ਆਦਰਸ਼ ਕਲੋਨੀ ਇਹਦਾ ਨਾਮ ਆ ਹਨਾ ਏਰੀਏ ਦਾ। ਆਦਰਸ਼ ਕਲੋਨੀ ਦੇ ਵਿੱਚ ਬਣਿਆ ਹੋਇਆ ਤੇ ਪ੍ਰੋਪਰ ਹਨਾ ਵਧੀਆ ਸੁਸਾਇਟੀ ਆ, ਸੀਵਰੇਜ ਪਏ ਹੋਏ ਨੇ, ਸਾਰਾ ਕੁਝ ਡਨ ਆ। ਮਤਲਬ ਕਿ ਜਿਹੜੇ ਬੰਦੇ ਹਨਾ ਚਾਹਵਾਨ ਨੇ ਲੈਣ ਦੇ ਹਨਾ ਮਕਾਨ ਦੇ, ਉਹਨਾਂ ਲਈ ਇਹ ਬੈਸਟ ਡੀਲ ਆ, ਕਿਉਂਕਿ ਹਜੇ ਨਵਾਂ ਹੀ ਰੈਡੀ ਹੋਇਆ ਵਾ। ਐਂ ਵੀ ਨਹੀਂ ਵੀ ਆਪਾਂ ਨੂੰ ਹਨਾ, ਕਈ ਬੰਦਿਆਂ ਨੂੰ ਡਰ ਹੁੰਦਾ ਹੈ ਨਾ ਵੀ ਆਪਾਂ ਪੈਸੇ ਲਾਉਣੇ ਆ ਤੇ ਮਕਾਨ ਆਪਣਾ ਪੁਰਾਣਾ ਹੋਊਗਾ, ਉਹ ਚੀਜ਼ ਨਹੀਂ, ਨਵਾਂ ਮਕਾਨ ਆ ਪ੍ਰੋਪਰ ਤੇ ਵਧੀਆ ਚੀਜ਼ ਆ ਹਨਾ, ਪੂਰੀ ਸਾਰੀਆਂ ਚੀਜ਼ਾਂ ਵਧੀਆ ਬਣੀਆਂ ਹੋਈਆਂ ਨੇ। ਤੇ ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਇਹ ਜਗ੍ਹਾ ਇਹ ਹੈਗੀ ਆ ਆਪਣੇ 2 ਵਿਸਵੇ ਤੋਂ ਜ਼ਿਆਦਾ, 120 ਗਜ਼ ਦੇ ਕਰੀਬ ਆ, ਠੀਕ ਹੈ ਜੀ। ਤੇ ਜੇ ਆਪਾਂ ਗੱਲ ਕਰੀਏ ਹਨਾ ਵੀ ਮਤਲਬ ਕਿ ਏਰੀਏ ਦੀ, ਏਰੀਆ ਪੂਰਾ ਘੈਂਟ ਆ ਹਨਾ, ਵਧੀਆ ਆਪਣੇ ਕਹਿ ਦਈਏ ਨਾ ਆਪਾਂ ਵਧੀਆ ਪਰਸਨੈਲਿਟੀ ਦੇ ਲੋਕ ਇੱਥੇ ਰਹਿੰਦੇ ਆ, ਆਸੇ ਪਾਸੇ ਐਜੂਕੇਟਡ ਉਹ ਜਿਹੇ ਲੋਕ ਰਹਿ ਰਹੇ ਆ। ਤੇ ਜੇ ਆਪਾਂ ਹਨਾ ਗੱਲ ਕਰੀਏ ਕਈ ਹਾਂ ਸੱਚ ਵੀਰਾਂ ਨੂੰ ਐਂ ਵੀ ਡਰ ਹੁੰਦਾ ਵੀ ਰੇਟ ਇੰਨਾ ਕਹਿ ਤਾ ਜੀ ਇਹਨਾਂ ਨੇ, ਤਾਂ ਆਪਾਂ ਉਹਨਾਂ ਨੂੰ ਦੱਸ ਦਈਏ ਕਿ ਆਪਾਂ ਲੋਨ ਦੀ ਫੈਸਿਲਿਟੀ ਵੀ ਪ੍ਰੋਵਾਈਡ ਕਰਦੇ ਹਾਂ ਜੇ ਕਿਸੇ ਵੀਰ ਕੋਲੇ ਹਨਾ ਪ੍ਰੋਪਰ ਪੈਸੇ ਹੈ ਨਹੀਂ ਗੇ। ਜਿਵੇਂ ਇਹਦਾ ਆਪਾਂ ਰੇਟ ਹਨਾ, ਕਿਸੇ ਘਰ ਦਾ ਆਪਾਂ ਰੇਟ ਲਾ ਲਈਏ ਵੀ 20 ਲੱਖ ਰੁਪਈਆ, ਕਿਸੇ ਕੋਲ ਵੀਰ ਕੋਲ ਹੈ ਨਹੀਂ ਗੇ, 5 ਲੱਖ ਆ ਜਾਂ 10 ਲੱਖ ਆ, ਬਾਕੀ ਦਾ ਆਪਾਂ ਲੋਨ ਵੀ ਕਰਵਾ ਦਾਂਗੇ, ਠੀਕ ਆ। ਆਪਣੇ ਕੋਲ ਉਹ ਫੈਸਿਲਿਟੀ ਵੀ ਆ, ਤਾਂ ਬੰਦੇ ਆਪਣੇ ਨਾਲ ਕੰਟੈਕਟ ਕਰ ਸਕਦੇ ਆ ਵੀ ਐਂ ਮਕਾਨ ਦੇ ਰੇਟ ਤੋਂ। ਜੇ ਤੁਹਾਨੂੰ ਕਈ ਵਾਰ ਹੁੰਦਾ ਹੈ ਨਾ ਵੀ ਕਈ ਬੰਦਿਆਂ ਨੂੰ ਮਕਾਨ ਤਾਂ ਪਸੰਦ ਹੁੰਦਾ, ਬਾਅਦ 'ਚ ਰੇਟ ਦੇ ਡਰ ਤੋਂ ਲੈਂਦੇ ਨੇ ਵੀ ਸਾਡੇ ਕੋਲ ਤਾਂ ਇੰਨੇ ਪੈਸੇ ਹੈ ਨਹੀਂ ਗੇ, ਕਿਉਂਕਿ ਯਾਰ ਘਰ ਇਹ ਜਿਹੀ ਚੀਜ਼ ਆ ਹਨਾ ਜਿਹੜਾ ਬੰਦਾ ਵਾਰ-ਵਾਰ ਨਹੀਂ ਲੈ ਸਕਦਾ। ਤੇ ਜੇਕਰ ਤੁਹਾਨੂੰ ਪਸੰਦ ਆਉਂਦਾ ਤੁਸੀਂ ਕੰਟੈਕਟ ਕਰੋ ਹਨਾ, ਤਾਂ ਅਸੀਂ ਤੁਹਾਨੂੰ ਲੋਨ ਵੀ ਦਵਾਵਾਂਗੇ ਪ੍ਰੋਪਰ, ਜਿੰਨਾ ਵੀ ਤੁਹਾਨੂੰ ਚਾਹੀਦਾ ਹੋਊਗਾ।
ਤੇ ਜੇ ਆਪਾਂ ਮਕਾਨ ਦੇ ਪ੍ਰਾਈਸ ਦੀ ਗੱਲ ਕਰੀਏ ਤਾਂ ਇਹਦਾ ਹਨਾ ਜਿਹੜਾ ਪ੍ਰਾਈਸ ਆ, ਮਾਲਕਾਂ ਨੇ 35 ਲੱਖ ਰੁਪਇਆ ਡਿਮਾਂਡ ਕੀਤੀ ਹੈ। ਬਾਕੀ ਤੁਹਾਨੂੰ ਪਤਾ ਮੌਕੇ ਤੇ ਘੱਟ ਵੱਧ ਵੀ ਹੋ ਜਾਂਦਾ। ਤੇ ਜਿਹੜਾ ਵੀਰ ਆਪਣੀ ਵੀਡੀਓ ਦੇ ਰਾਹੀਂ ਆਊਗਾ ਹਨਾ ਮਕਾਨ ਨੂੰ ਖਰੀਦਣ, ਉਹਦਾ ਸਪੈਸ਼ਲ ਅਲੱਗ ਤੋਂ ਮਾਨਤਾਨ ਕੀਤਾ ਜਾਊਗਾ। ਜੇਕਰ ਤੁਸੀਂ ਇੰਟਰਸਟਿਡ ਹੋ ਨਾ ਇਸ ਦੇ ਪ੍ਰਾਪਰਟੀ ਨੂੰ ਖਰੀਦਣ ਦੇ ਵਿੱਚ, ਤੁਹਾਨੂੰ ਪਸੰਦ ਆਈ ਆ, ਤਾਂ ਜ਼ਰੂਰ ਸਾਨੂੰ ਸੰਪਰਕ ਕਰਿਓ ਹਨਾ ਉੱਤੇ ਦਿੱਤੇ ਹੋਏ ਨੰਬਰ ਤੇ। ਤੇ ਜੇਕਰ ਤੁਸੀਂ ਵੀ ਆਪਣੇ ਕਿਸੇ ਮਕਾਨ ਜਾਂ ਘਰ ਦੀ ਵੀਡੀਓ ਪਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਉੱਤੇ ਦਿੱਤੇ ਹੋਏ ਨੰਬਰ ਤੇ ਕਾਲ ਕਰਕੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਤੇ ਅਸੀਂ ਤੁਹਾਡੇ ਮਕਾਨ ਤੇ ਘਰ ਦੀ ਵੀਡੀਓ ਬਣਾ ਦਾਂਗੇ ਤੇ ਉਹਨੂੰ ਸੇਲ ਕਰਵਾ ਦਾਂਗੇ। ਤੇ ਦੱਸੋ ਜੀ, ਅੱਜ ਦਾ ਮਕਾਨ ਤੁਹਾਨੂੰ ਕਿਵੇਂ ਦਾ ਲੱਗਿਆ? ਮੈਨੂੰ ਉਮੀਦ ਹੈ ਕਿ ਤੁਹਾਨੂੰ ਅੱਜ ਦਾ ਮਕਾਨ ਜ਼ਰੂਰ ਪਸੰਦ ਆਇਆ ਹੋਊਗਾ। ਤੇ ਆਹੀ ਸੀਗੀ ਜੀ ਅੱਜ ਦੀ ਵੀਡੀਓ, ਤੇ ਮਿਲਦੇ ਹਾਂ ਹੁਣ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।